ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜਾਣਦੇ ਹੋ ਕਿ ਕਾਫੀ ਦਿਨਾਂ ਤੋਂ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਜਿਸ ਕਰਕੇ ਕਈ ਲੋਕ ਬੇਘਰ ਹੋ ਗਏ, ਲੱਖਾਂ ਏਕੜ ਫਸਲ ਤਬਾਹ ਹੋ ਗਈ ਤੇ ਇਸ ਦੇ ਨਾਲ ਪੰਜਾਬ ਦੇ 9 ਜ਼ਿਲ੍ਹੇ, 1018 ਪਿੰਡ ਪਾਣੀ ਦੀ ਚਪੇਟ ਵਿੱਚ ਆ ਗਏ, ਜਿਹਦੇ ਵਿੱਚ 24 ਜਾਨਾਂ ਗਈਆਂ। ਪਰ ਤੁਸੀਂ ਜਾਣਦੇ ਹੋ ਕਿ ਹੜ੍ਹ ਦੀ ਸਥਿਤੀ ਅਚਾਨਕ ਕਿਵੇਂ ਬਣ ਗਈ? ਸਾਨੂੰ ਲੱਗਦਾ ਕਿ ਭਾਰੀ ਮੀਂਹ ਦੇ ਕਾਰਨ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਤੇ ਆਹ ਹਾਲਾਤ ਬਣ ਗਏ, ਪਰ ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਹੋਇਆ। ਸਭ ਤੋਂ ਵੱਧ ਤਬਾਹੀ ਮਚਾਈ ਰਾਵੀ ਨੇ। ਰਾਵੀ ਦਰਿਆ ਨੇ 88 ਦਾ ਰਿਕਾਰਡ ਤੋੜ ਦਿੱਤਾ। ਸੋ ਆਓ ਜਾਣਦੇ ਹਾਂ ਕਿ ਰਾਵੀ ਵਿੱਚ ਇੰਨਾ ਪਾਣੀ ਕਿੱਦਾਂ ਆਇਆ। ਰਾਵੀ ਦਰਿਆ ਹਿਮਾਚਲ ਚੋਂ ਆਉਂਦਾ ਤੇ ਪਠਾਨਕੋਟ ਤੋਂ ਐਂਟਰ ਕਰਕੇ ਫਿਰ ਗੁਰਦਾਸਪੁਰ, ਫਿਰ ਅੰਮ੍ਰਿਤਸਰ ਆਉਂਦਾ, ਫਿਰ ਡੇਰਾ ਬਾਬਾ ਨਾਨਕ ਕੋਲੋਂ ਪਾਕਿਸਤਾਨ ਵਿੱਚ ਐਂਟਰ ਹੋ ਜਾਂਦਾ। ਇਸ ਦੇ ਉੱਪਰ ਰਣਜੀਤ ਸਾਗਰ ਡੈਮ ਬਣਿਆ ਹੋਇਆ। ਇਸ ਵਾਰ ਇਸ ਨੇ ਸਭ ਤੋਂ ਵੱਧ ਭਿਆਨਕ ਤਬਾਹੀ ਮਚਾਈ, ਜਿਸ ਵਿੱਚ 4,60,000 ਕਿਊਸਕ ਪਾਣੀ ਛੱਡਿਆ ਗਿਆ, ਜਿਸ ਨੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਦੇ ਕਈ ਪਿੰਡ ਡੋਬ ਕੇ ਰੱਖ। ਸਭ ਤੋਂ ਵੱਡਾ ਪ੍ਰਭਾਵ ਡੇਰਾ ਬਾਬਾ ਨਾਨਕ ਦੇ ਇਲਾਕੇ 'ਚ ਦਿਸਿਆ, ਜਿੱਥੇ ਕਈ ਲੋਕ ਬੇਘਰ ਕਰਤੇ, ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ। ਪਰ ਇਹ ਹੋਇਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ। ਰਾਵੀ ਦਰਿਆ ਦੇ ਉੱਪਰ ਰਣਜੀਤ ਸਾਗਰ ਡੈਮ ਬਣਿਆ ਹੋਇਆ। ਦਰਅਸਲ ਭਾਰਤ ਪਾਕਿਸਤਾਨ ਦੀ ਰੀਸੈਂਟ ਜੰਗ ਜੋ ਹੋਈ ਹੈ, ਉਸ ਤੋਂ ਬਾਅਦ ਮੋਦੀ ਨੇ ਪਾਕਿਸਤਾਨ 'ਚ ਵਾਟਰ ਕ੍ਰਾਈਸਿਸ ਲਿਆਉਣ ਲਈ ਪਾਕਿਸਤਾਨ ਨੂੰ ਪਾਣੀ ਦੇਣਾ ਬੰਦ ਕਰਤਾ। ਭਾਰਤ ਸਰਕਾਰ ਨੇ ਰਾਵੀ ਤੇ ਚਨਾਬ ਦਾ ਪਾਣੀ ਜੋ ਪਾਕਿਸਤਾਨ ਨੂੰ ਜਾਂਦਾ ਸੀ, ਉਹ ਬੰਦ ਕਰਤਾ। ਰਾਵੀ ਜੋ ਪੰਜਾਬ 'ਚੋਂ ਹੋ ਕੇ ਜਾਂਦਾ ਤੇ ਚਨਾਬ ਜੋ ਹਿਮਾਚਲ 'ਚੋਂ ਪਾਕਿਸਤਾਨ ਜਾਂਦਾ ਸੀ। ਜੇ ਗੱਲ ਕਰੀਏ ਇਕੱਲੇ ਰਾਵੀ ਦੀ, ਇਸ ਤੇ ਪਾਕਿਸਤਾਨ ਦੇ 150 ਤੋਂ ਪਲੱਸ ਪਿੰਡ ਨਿਰਭਰ ਨੇ। ਜਦੋਂ ਮੋਦੀ ਨੇ ਪਾਕਿਸਤਾਨ ਦਾ ਪਾਣੀ ਬੰਦ ਕਰਤਾ, ਰਣਜੀਤ ਸਾਗਰ ਡੈਮ ਦੇ ਗੇਟ ਬੰਦ ਕਰ ਦਿੱਤੇ ਗਏ। ਕੁਝ ਦਿਨਾਂ ਬਾਅਦ ਹਿਮਾਚਲ 'ਚ ਭਾਰੀ ਮੀਂਹ ਪੈਣ ਕਾਰਨ ਪਾਣੀ ਪਹਾੜਾਂ ਤੋਂ ਹੇਠਾਂ ਰਾਵੀ ਵੱਲ ਆਉਣ ਲੱਗ ਪਿਆ। ਰਾਵੀ ਦਾ ਰਣਜੀਤ ਸਾਗਰ ਡੈਮ ਪਹਿਲਾਂ ਹੀ ਫੁੱਲ ਸੀ। ਭਾਰੀ ਬਰਸਾਤ ਕਾਰਨ ਰਾਵੀ ਦੇ ਰਣਜੀਤ ਸਾਗਰ ਡੈਮ ਵਿੱਚ ਬਹੁਤ ਸਾਰਾ ਪਾਣੀ ਇਕੱਠਾ ਹੋ ਗਿਆ। ਵਿਦਆਊਟ ਵਾਰਨਿੰਗ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਗਏ। ਉਸ ਨੇ ਕਈ ਪਿੰਡ ਚਪੇਟ 'ਚ ਲੈ ਲਏ। ਰਣਜੀਤ ਸਾਗਰ ਡੈਮ ਵਿੱਚੋਂ 4,60,000 ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਨੇ ਗੁਰਦਾਸਪੁਰ, ਅੰਮ੍ਰਿਤਸਰ ਦੇ ਕਈ ਪਿੰਡ ਡੋਬਤੇ। ਜੇਕਰ ਭਾਰਤ ਸਰਕਾਰ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਨਾ ਰੋਕਦੀ ਅਤੇ ਡੈਮ ਪਹਿਲਾਂ ਹੀ ਖਾਲੀ ਹੁੰਦੇ, ਤਾਂ ਇੰਨੀ ਭਿਆਨਕ ਤਬਾਹੀ ਨਾ ਮੱਚਦੀ। ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਦੋਵੇਂ ਪੰਜਾਬ ਹੜ੍ਹ ਦੀ ਸਮੱਸਿਆ ਨਾਲ ਜੂਝ ਰਹੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੀ ਹੋ ਸਕੇ ਹੜ੍ਹ ਵਿੱਚ ਪ੍ਰਭਾਵਿਤ ਇਲਾਕਿਆਂ 'ਚ ਫਸੇ ਲੋਕਾਂ ਦੀ ਮਦਦ ਜ਼ਰੂਰ ਕਰੋ, ਤਾਂ ਪੰਜਾਬ 'ਤੇ ਆਈ ਇਸ ਮੁਸ਼ਕਲ ਦਾ ਰਲ ਮਿਲ ਕੇ ਸਾਹਮਣਾ ਕਰ ਸਕੀਏ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।